ਹਾਂਜੀ ਬਾਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਪਿੰਡ 'ਚ ਜੀ ਸੱਤ ਵਾਲੇ ਤਾਸ਼ ਖੇਡਦੇ ਸੀ, ਉਹਨਾਂ ਦਾ ਆਪਾਂ ਬਲੌਗ ਬਣਾ ਕੇ ਲਿਆਏ ਹਾਂ, ਦੇਖਿਓ ਸਾਰੇ। ਬਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਦੱਸਿਓ ਵੀ ਇਹੋ ਜਿਹਾ ਬਲੌਗ ਬਣਾਇਆ ਕਰੀਏ ਆਪਾਂ। ਕਰੋ ਚੈੱਕ।
ਫੇਰ ਤੇਰੇ ਬਾਹਰ ਲਾ ਕੇ ਦੋ ਹੀ ਰਹਿੰਦੀਆਂ ਸੀ।
ਕਾਟ ਲਾ ਲੈਂਦਾ ਉੱਥੇ। ਲੈ ਕਾਟ ਲਾ ਕੇ ਦੋ ਰਹਿੰਦੀ ਨਹੀਂ ਲਾ ਦੇ ਗੋਲਾ ਫੇਰੀ ਆ।
ਚਲੋ ਨਿਬੜ ਗਿਆ ਕੰਮ।
ਸੱਤ ਢੋਲਣ ਦੀ।
ਉਹ ਮੈਂ ਮੈਂ ਉੱਤੇ ਲਾ ਦੇਣੀ ਸੀ ਫਿਰ।
ਚਲੋ ਪੱਤੇ ਚੱਕੋ, ਚਲੋ।
ਗਲਤ ਕਰਾ।
ਦਾਦੇ ਨੇ ਚੱਕੀਆਂ ਸੀ ਉਹਨਾਂ ਨੇ।
ਨਹੀਂ ਨਹੀਂ।
ਚੱਕੇ ਦੀਆਂ।
ਨਾ ਤੈਨੂੰ ਇਕੱਠੀਆਂ ਕਰਦਾ ਫੇਰ ਨਹੀਂ ਬਣਦੀਆਂ।
ਡਰਤਾ ਚੰਗਾ ਤਾਂ
ਤੈਨੂੰ ਇਕੱਠੀਆਂ ਕਰਨੇ ਕੰਮ ਖਰਾਬ ਹੋ ਗਿਆ।
ਗੋਪੀ ਨੇ ਰੱਖੀਆਂ।
ਤੰਗ ਤਾਂ ਫੌਜੀ ਬਹੁਤ ਆ ਮਾਰ ਗਿਆ।
ਤੇਰਾ ਤੇਰਾ ਛੱਬੀ ਛੱਬੀ ਤੇ ਵੀਹ, ਛੱਬੀ ਤੇ ਵੀਹ, ਛਿਆਲੀ ਹੋ ਗਈ।
ਕੱਟ ਕੇ ਭੈਣਾ।
ਆਪ ਮਾਰ ਕੇ ਚੱਲਣਾ ਇਹਨਾਂ।
ਤਾਂ ਤਾਂ ਪਿੱਕੀ ਭਾਲ ਦੋ ਤੁਸੀਂ।
ਉਹ ਹੈ ਨਹੀਂ, ਮੇਰੇ ਕੋਲ ਪੂਰੇ ਹੋ ਗਏ।
ਆਹੋ।
ਤੁਸੀਂ ਕੀ ਭਾਲਦੇ ਕੀ ਹੋ ਹੁਣ? ਦਸ ਪਾ ਕੇ ਹੁਣ ਕਿੰਨੀ ਹੋ ਗਈਆਂ?
ਪਤਾ ਲੱਤ ਜੀ ਕੋਲ।
ਬਹੱਤਰ ਤੇ ਦਾ ਬਿਆਸੀ ਹੁਣ ਹੋ ਗਿਆ।
ਆਹੋ, ਹੁਣ ਸਮਝਦਾ ਵੀ ਹੁਣ ਹੈ ਨਹੀਂ। ਤੁਸੀਂ ਹੱਥ ਭੰਦੇ ਨੇ, ਹੱਥ ਭੰਦੇ ਨਹੀਂ ਵੀ ਇਹ ਮੇਰੇ ਕੋਲ ਵੀ ਹੈ ਨਹੀਂ।
ਐਡਵਾਂਸ ਚ ਸੌ ਪਾ ਦੀ।
ਇੱਕ ਹੀ।
ਹਾਂ।
ਆਹੋ, ਮਿਲ ਬੈਠੀ ਸੀ।
ਚੱਲ ਦੁੱਕੀ ਤੋਂ ਆ, ਦੁੱਕੀ ਨੇ ਭਾਜੜਾ ਪਾ ਦੇਣੀ ਸਾਰਿਆਂ ਦੀ।
ਠੀਕ ਆ, ਲੋਕੀ ਦੀ ਭੱਜਦਾ।
ਹਾਂ, ਚੱਲ ਫਿਰ। ਆ ਗੋਲਾ ਲੱਗ ਗਿਆ ਲੈ। ਇਹ ਗੋਲਾ ਲੱਗ ਗਿਆ, ਇਹ ਨਹੀਂ ਹਟਦਾ ਬਦਲੇ ਲੈਣੋਂ। ਇੱਥੋਂ ਚੱਕ ਲੈ ਜੇ ਚੱਕ ਹੁੰਦੇ ਚਾਰ ਸੌ।
ਵੜਦੇ ਵੜਦੇ ਵੜਦੇ।
ਵੜ ਦੇਗਾ ਤੂੰ।
ਕੇਵਲ ਡਰ ਗਏ ਗਈ ਗਏ ਹੁਣ ਗਿਆ।
ਇਹ ਉਹਨੇ ਕਿਹਾ ਗਈ।
ਉਹ ਤਾਂ ਜਾਂਦੀ ਸੀ।
ਛੱਡ ਵੀ ਆ ਦੂਜੀ।
ਕੋਲ ਨਹੀਂ ਜਾਂਦੀ ਹੈ ਨਾ। ਆ ਤੇ ਇਹ ਵੀ ਗਈ, ਫਿਰ ਆ ਵੀ ਗਈ। ਜਾਂਦੀ ਆ।
ਜਾਂਦੀ ਹੈ ਸਾਰੀ।
ਆ ਵੀ ਜਾਂਦੀ ਹੈ ਨਾ। ਆ ਫੇਰ ਡਰਦਾ ਕਿਉਂ ਤੂੰ? ਐਟ ਦਾ ਗੋਲਾ ਸੀ ਕੱਲਾ ਕੱਢਤਾ। ਬਾਜੀ।
ਚੱਕਰ ਨਿਕਲ ਗਿਆ ਮੈਂ।
ਇੱਕ ਕਾਰਡ ਤੇ ਲਾਉਣਾ ਪੈ ਗਿਆ। ਜੱਕਾਂ ਦਾ ਇੱਕ ਨਾਲ ਹੋਰ ਹੁੰਦਾ ਫੇਰ
ਇੱਕ ਹੁੰਦਾ ਕੰਮ ਹੋ ਗਿਆ ਸੀ।
ਉਹ ਭੈਣ ਦਾ ਜੱਕੜਾ। ਹੱਥ ਮੇਰੇ ਕੀ ਲਈ ਕਾਹ ਤੋਂ ਆਉਂਦੀ ਆ?
ਐਟ ਤੇ।
ਐਟ ਤੇ ਆ।
ਆਉਂਦੀ ਆ ਤੇ ਥਾਲੇ ਦੇ ਆਹੋ।
ਆਹੋ, ਆ ਕਟਾ ਦੇ, ਕਾ ਕਟਾ ਦੇ,
ਆ ਕਟਾ ਦੇ।
ਆ ਕਟਾ ਦੇ ਇਹਨੂੰ।
ਕੀ ਆ?
ਅੱਠੀ।
ਸੱਤੂ ਚੁੱਪ ਕਰਾਤਾ।
ਆ ਸੱਟ ਅੱਠੀ ਚੱਕ ਬਾਸ਼ੇ ਦੀ, ਚੱਕ ਬਾਸ਼ੇ ਦੀ।
ਚੌਕੀ।
ਇਹ ਅੱਜ ਜੱਗੂ ਬਣਦਾ।
ਜੱਗੂ ਅੱਜ।
ਇਹ ਜੱਗੂ ਅੱਜ ਇਹ ਗਰਮ ਹੋਇਆ ਵਿਆ।
ਖੜਦੀਆਂ ਹੁੰਦੀਆਂ ਕਿਤੇ।
ਚੱਕ ਇਹਦੀ।
ਆ ਮਾਰਦਾ ਛਾਲਾਂ।
ਸੀਧੀ ਮਾਰਦਾ ਨਾ ਇਹ ਸੀਧੀ।
ਕਿਆ ਰਹੇ ਇਹ ਇੱਜ਼ਤ।
ਹਾਏ ਹਾਏ, ਨੇ ਕਾਟ ਆ ਗਈ ਇਹਨੂੰ। ਲੱਗ ਗਿਆ ਗੈਨੋ ਅੜਤੀ ਆ ਚੱਲ, ਆ ਚੱਲ, ਰੜਕਦਾ ਜਿਹੜਾ।
ਰੜਕਦਾ ਤੇ ਗੋਪੀ ਕੋਲ।
ਰੜਕਦਾ ਕੱਢ ਦਿਓ ਰੜਕ।
ਛੱਡ ਦੇ ਵੀ।
ਇਹ ਚੱਕ ਕੇ ਭੱਜ ਲੱਪਾ।
ਹੁਣ ਤੇਰੇ ਵੱਜਣਗੀਆਂ।
ਹਾਂ।
ਚੱਕ।
ਤੈਨੂੰ ਮੈਂ ਕਿਹਾ ਨਾ ਖੇਲ ਬੱਬੀ ਤੂੰ ਫੱਤੇ ਨਾ ਸੱਟ। ਉਹ ਤੈਨੀ ਆ।
ਚੱਕ।
ਨਾ।
ਆ ਹੁੰਦੀ
ਹੂੰ।
ਉਹ ਕੱਟੇ ਕੱਟੇ ਹੋਈ ਆ।
ਇੱਥੋਂ ਚੱਕ ਤੂੰ।
ਗੋਲਾ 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 ਗੋਲਾ।
ਗਈ ਗਈ ਗਈ।
ਹਾਂ।
ਇਹ ਕਰੀ।
ਚੱਕ ਫੇਰੇ ਦੇ।
ਇੰਨੀ ਕੀ ਕੱਟ ਮਾਰ।
ਮਾਰ ਮਾਰ।
ਲੋੜਾ।
ਆਹੀ ਚੱਲ ਹੁਣ ਤੂੰ।
ਹਾਂ, ਇਹ ਜਾਊ ਜਾਊ ਜਾਊ।
ਜਾਊ ਜਾਊ।
ਜਾਊ, ਆ ਜਾ ਹੁਣ।
ਇਹ ਹਲੇ ਨਹੀਂ ਜਾਂਦੀ।
ਇਹੀ ਜਾਊ, ਨਹੀਂ
ਕੋਈ ਨਹੀਂ।
ਤੂੰ ਹੋ ਗਿਆ ਕਿਹੜਾ? ਤੂੰ ਹੋ ਗਿਆ ਕਿਹੜਾ?
ਜਾਵੇ ਹੁਣ।
ਓਏ ਛੱਡਦਾ। ਓਏ।